ਨਸ਼ਾ ਮੁਕਤੀ ਯਾਤਰਾ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਨਸ਼ਿਆਂ ਨੂੰ ਲੈ ਕੇ ਵੀ ਸਾਡਾ ਕੋਈ ਵੀ ਮੰਤਰੀ ਨਸ਼ਾ ਨਹੀਂ ਕਰਦਾ। ਆਖਰ ਇਸ ਦਾਅਵੇ ਦੇ ਵਿੱਚ ਸੱਚਾਈ ਕਿੰਨੀ ਕੁ ਹੈ?
ਆਪਾਂ ਅਰਵਿੰਦ ਕੇਜਰੀਵਾਲ ਨੂੰ ਕਹਿ ਦਿੰਦੇ ਹਾਂ ਕਿ ਭਾਈ ਤੁਹਾਡੇ ਮੰਤਰੀਆਂ ਤੇ ਤਾਂ ਆਪਾਂ ਬਾਅਦ 'ਚ ਗੱਲ ਕਰਦੇ ਹਾਂ, ਪਹਿਲਾਂ ਆਪਾਂ ਗੱਲ ਤੁਹਾਡੇ ਮੁੱਖ ਮੰਤਰੀ ਤੇ ਹੀ ਕਰ ਲੈਂਦੇ ਹਾਂ। ਜਿਹੜੇ ਨਾਲ ਬਿਠਾਏ ਆ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਸਾਹਿਬ ਨੇ, ਇਹ ਗੱਲ ਕਹਿੰਦੇ ਆ ਕਿ ਸਾਡਾ ਬੰਦਾ ਕੋਈ ਨਸ਼ਾ ਨਹੀਂ ਕਰਦਾ। ਮੁੱਖ ਮੰਤਰੀ ਸਾਹਿਬ ਨੂੰ ਪੁੱਛ ਲੈਣ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਬਰਨਾਲੇ ਆਪਣੀ ਮਾਤਾ ਜੀ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਕਿਉਂ ਖਾਧੀ ਸੀ? ਨਾਲੇ ਉਹ ਸਹੁੰ ਰੱਖੀ ਹੋਈ ਹੈ ਜਾਂ ਤੋੜ ਦਿੱਤੀ ਹੈ? ਇਹ ਦੱਸ ਦੇਣਾ ਚਾਹੀਦਾ ਅਰਵਿੰਦ ਕੇਜਰੀਵਾਲ ਨੂੰ ਜਾਂ ਪੁੱਛ ਲੈਣਾ ਚਾਹੀਦਾ ਕਿ ਹੁਣ ਮੁੱਖ ਮੰਤਰੀ ਹੁੰਦਿਆਂ ਭਗਵੰਤ ਮਾਨ ਜੀ ਜਿਹੜੇ ਬਾਹਰ ਜਦੋਂ ਗਏ ਸੀ, ਉੱਥੋਂ ਇੱਕ ਖਬਰ ਕਿੱਡੀ ਵੱਡੀ ਬ੍ਰੇਕ ਹੋਈ ਸੀਗੀ ਕਿ ਉੱਥੋਂ ਉਹਨਾਂ ਨੂੰ ਪਲੇਨ ਦੇ ਵਿੱਚ, ਉਹਨਾਂ ਨੇ ਜਹਾਜ਼ ਦੇ ਵਿੱਚ ਨਹੀਂ ਚੜ੍ਹਨ ਦਿੱਤਾ, ਕਿਉਂਕਿ ਉਹਨਾਂ ਨੇ ਕਹਿੰਦੇ ਆ ਕਿ ਦਾਰੂ ਪੀਤੀ ਹੋਈ ਸੀ। ਕਿ ਦਾਰੂ ਨੂੰ ਅਰਵਿੰਦ ਕੇਜਰੀਵਾਲ ਨਸ਼ਾ ਨਹੀਂ ਮੰਨਦੇ? ਜਿਹੜੇ ਇਹਨਾਂ ਦੇ ਮੰਤਰੀ ਲਾਲਜੀਤ ਭੁੱਲਰ ਨੇ, ਉਹਨਾਂ ਦੇ ਉੱਪਰ ਬਹੁਤ ਵੱਡੇ ਵੱਡੇ ਇਲਜ਼ਾਮ ਲੱਗੇ ਆ। ਕਾਂਗਰਸ ਦੇ ਇੱਕ ਲੀਡਰ ਨੇ ਤਾਂ ਉਹਨੂੰ ਚੈਲੰਜ ਤੱਕ ਕਰ ਦਿੱਤਾ ਕਿ ਲਾਲਜੀਤ ਭੁੱਲਰ ਜੀ, ਤੁਹਾਡਾ ਵੀ ਡੋਪ ਟੈਸਟ ਹੋਣਾ ਚਾਹੀਦਾ ਤੇ ਮੇਰਾ ਵੀ ਡੋਪ ਟੈਸਟ ਹੋਣਾ ਚਾਹੀਦਾ, ਆਜੋ ਆਪਾਂ ਦੇਖ ਲੈਂਦੇ ਆ, ਡੋਪ ਟੈਸਟ ਕਰਵਾ ਲੈਂਦੇ ਆ। ਔਰ ਲਾਲਜੀਤ ਭੁੱਲਰ ਤੇ ਨਸ਼ੇ ਦੇ ਇਲਜ਼ਾਮ ਲੱਗਦੇ ਆ, ਔਰ ਉਹ ਵੀ ਬਹੁਤ ਅਹਿਮ ਨਸ਼ੇ ਦੇ ਜਿਹੜੇ ਇਲਜ਼ਾਮ ਲੱਗਦੇ ਆ। ਫਿਰ ਲਾਲਜੀਤ ਭੁੱਲਰ ਨੇ ਹੁਣ ਤੱਕ ਡੋਪ ਟੈਸਟ ਕਿਉਂ ਨਹੀਂ ਕਰਾਇਆ? ਉਹਨਾਂ ਦਾ ਕਰਾ ਲਿਆ ਅਰਵਿੰਦ ਕੇਜਰੀਵਾਲ ਸਾਹਿਬ ਨੇ ਡੋਪ ਟੈਸਟ? ਜਿਹੜੇ ਕਾਰਜਕਾਰੀ ਪ੍ਰਧਾਨ ਨੇ Aam Aadmi Party ਪੰਜਾਬ ਦੇ ਸ਼ੈਰੀ ਕਲਸੀ, ਉਹਨਾਂ ਦੇ ਉੱਪਰ ਬਹੁਤ ਵੱਡੇ ਵੱਡੇ ਇਲਜ਼ਾਮ ਲੱਗਦੇ ਆ। ਅਸੀਂ ਨਹੀਂ ਕਹਿੰਦੇ ਕਿ ਉਹ ਕਰਦੇ ਆ ਕਿ ਨਹੀਂ ਕਰਦੇ, ਡੋਪ ਟੈਸਟ ਦਾ ਚੈਲੰਜ ਤਾਂ ਉਹਨਾਂ ਨੂੰ ਵੀ ਕਹਿੰਦੇ ਹੋਇਆ ਹੋਇਆ। ਹੁਣ ਪਤਾ ਨਹੀਂ ਸ਼ੈਰੀ ਕਲਸੀ ਕਰਾਉਣਗੇ ਕਿ ਨਹੀਂ ਕਰਾਉਣਗੇ। ਸਭ ਤੋਂ ਪਹਿਲਾਂ ਡੋਪ ਟੈਸਟ ਜਿਹੜੇ ਵਿਧਾਨ ਸਭਾ ਦੇ ਅੰਦਰ ਗਏ, ਜਿਨ੍ਹਾਂ ਨੇ ਨਸ਼ਿਆਂ ਦੇ ਉੱਪਰ ਕਾਰਵਾਈ ਕਰਨੀ ਹੈ, ਜਿਨ੍ਹਾਂ ਨੇ ਨਸ਼ਿਆਂ ਦੇ ਉੱਪਰ ਕਾਨੂੰਨ ਬਣਾਉਣੇ ਆ ਜਾਂ ਉਹਨਾਂ ਤਸਕਰਾਂ ਦੇ ਉੱਪਰ ਕਾਰਵਾਈ ਕਰਾਉਣੀ ਹੈ, ਜਿਹੜੇ ਉਹ ਲੀਡਰ ਨੇ ਉਹ ਕਿੰਨਾ ਕੁ ਨਸ਼ਾ ਰਹਿਤ ਨੇ, ਸਭ ਤੋਂ ਪਹਿਲਾਂ ਜਾਣਕਾਰੀ ਉਹਨਾਂ ਬਾਰੇ ਹੋਣੀ ਚਾਹੀਦੀ ਹੈ ਸਾਰਿਆਂ ਦਾ, ਉਹਨਾਂ ਦਾ ਡੋਪ ਟੈਸਟ ਜਿਹੜਾ ਹੋਣਾ ਚਾਹੀਦਾ। ਔਰ ਹਾਲੇ ਤੱਕ ਕੋਈ ਇਹੋ ਜਿਹੀ ਜਿਹੜੀ ਗੱਲ ਸਾਹਮਣੇ ਨਹੀਂ ਆਈ। ਬਹੁਤ ਸਾਰੇ ਇਲਜ਼ਾਮ ਇਹਨਾਂ ਦੇ ਆਪਣੇ ਮੰਤਰੀਆਂ ਦੇ ਉੱਪਰ, ਆਪਣੇ ਐਮਐਲਏਆਂ ਦੇ ਉੱਪਰ, ਆਪਣੇ ਮੁੱਖ ਮੰਤਰੀ ਦੇ ਉੱਪਰ। ਵੀਡੀਓ ਸਾਹਮਣੇ ਆਈਆਂ ਝੂਲਦਿਆਂ ਦੀਆਂ, ਐ ਫਿਰਦੇ ਆ ਮੇਲ ਦੇ, ਪਤਾ ਨਹੀਂ ਕੀ ਕੁਝ ਖਾਧਾ ਪੀਤਾ ਹੋਇਆ। ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਜਿਹੜੇ ਕਹਿੰਦੇ ਆ ਕਿ ਦੂਜੀਆਂ ਸਰਕਾਰਾਂ ਵਾਲੇ ਬੰਦੇ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਸੀ, ਅਰਵਿੰਦ ਕੇਜਰੀਵਾਲ ਜੀ ਜੇਲ੍ਹ ਕਾਹਦੇ ਚ ਲਾ ਕੇ ਆਏ ਆ ਇੰਨਾ ਟਾਈਮ? ਸਤਿੰਦਰ ਜੈਨ ਕਾਹ ਚ ਜਾ ਕੇ ਆਇਆ, ਮਨੀਸ਼ ਸਿਸੋਦੀਆ ਕਾਹ ਚ ਜਾ ਕੇ ਆਏ ਆ? ਸ਼ਰਾਬ ਦੇ ਕਾਰੋਬਾਰ ਦੇ ਕਰਕੇ ਬਾਹਰ ਜੇਲ੍ਹ ਚ ਜਾ ਕੇ ਆਏ ਆ ਨਾ। ਤੇ ਫਿਰ ਦੱਸ ਦੇਣ ਕਿ ਸ਼ਰਾਬ ਨੂੰ ਨਸ਼ਾ ਨਹੀਂ ਮੰਨਦੇ। ਅਰਵਿੰਦ ਕੇਜਰੀਵਾਲ ਕਹਿੰਦੇ ਜੀ ਪੁਰਾਣੀਆਂ ਸਰਕਾਰਾਂ ਵਾਲੇ ਮੰਤਰੀ ਜਿਹੜੇ ਸੀਗੇ ਉਹ ਖੁਦ ਨਸ਼ਾ ਵੇਚਦੇ ਸੀ। ਅਰਵਿੰਦ ਕੇਜਰੀਵਾਲ ਨੂੰ ਦੱਸਣਾ ਚਾਹੀਦਾ ਹੈ ਕਿ ਕਿੰਨੇ ਮੰਤਰੀ ਤੁਸੀਂ ਹੁਣ ਤੱਕ ਪੁਰਾਣੇ ਜਿਹੜੇ ਫੜ ਕੇ ਨਸ਼ੇ ਵਾਲੇ ਅੰਦਰ ਕਰਤੇ ਤੇ ਤੁਸੀਂ ਮੁਆਫੀਆਂ ਤੱਕ ਮੰਗੀਆਂ ਹੋਈਆਂ ਨੇ। 2022 ਦੀਆਂ ਚੋਣਾਂ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਦੇ ਉੱਪਰ ਅਰਵਿੰਦ ਕੇਜਰੀਵਾਲ ਨੇ ਬਹੁਤ ਇਲਜ਼ਾਮ ਲਾਏ ਸੀਗੇ ਕਿ ਭਾਈ ਮੈਂ ਇੱਕ ਵਾਰ ਨਹੀਂ ਹਜ਼ਾਰ ਵਾਰ ਕਹੂੰਗਾ ਕਿ ਮਜੀਠੀਆ ਹੈ ਜੋ ਚਿੱਟੇ ਦਾ ਤਸਕਰ ਫਲਾਨਾ। ਬਾਅਦ ਦੇ ਵਿੱਚ ਮਜੀਠੀਆ ਸਾਹਿਬ ਤੋਂ ਮਾਫੀ ਮੰਗੀ ਹੈ ਤੇ ਫਿਰ ਅੱਜ ਸਟੇਜਾਂ ਤੋਂ ਲੈ ਕੇ ਦਿਖਾਉਣ ਬਿਕਰਮ ਸਿੰਘ ਮਜੀਠੀਆ ਦਾ ਨਾਂ ਲੈ ਕੇ ਦਿਖਾਉਣ, ਨਾਲੇ ਦੱਸ ਦੂ ਅਗਲਾ ਪਤਾ ਇਹਨਾਂ ਨੂੰ, ਉਹ ਪੂਰਾ ਮਗਰ ਪਿਆ ਹੋਇਆ ਇਹਨਾਂ ਦੇ।
ਦੂਜੇ ਪਾਸੇ ਉਹ ਇਹ ਵੀ ਕਹਿ ਰਹੇ ਨੇ ਆਪਣੇ ਭਾਸ਼ਣਾਂ ਦੇ ਵਿੱਚ, ਇਸ ਜਦੋਂ ਲਹਿਰ ਚੱਲ ਰਹੀ ਹੈ ਹੁਣ ਨਸ਼ੇ ਦੇ ਵਿਰੁੱਧ, ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੱਡੇ ਵੱਡੇ ਸਮਗਲਰ ਅਸੀਂ ਅੰਦਰ ਦੇ ਦਿੱਤੇ ਨੇਗੇ, ਉਹਨਾਂ ਵਿਰੁੱਧ ਕਾਰਵਾਈ ਹੋਈ, ਉਹਨਾਂ ਦੇ ਘਰ ਤੱਕ ਢਾਹ ਦਿੱਤੇ ਗਏ ਨੇ। ਇਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਜਾਪ ਰਹੀ ਹੈ?
ਕੇਜਰੀਵਾਲ ਜਿਹੜੇ ਇਹ ਦਾਅਵਾ ਕਰ ਰਹੇ ਆ, ਜਿਹੜੇ ਇਹਨਾਂ ਦੀ ਸਰਕਾਰ ਦਾਅਵਾ ਕਰ ਰਹੀ ਹੈ ਕਿ ਨਸ਼ਾ ਤਸਕਰਾਂ ਦੇ ਅਸੀਂ ਘਰ ਢਾਹ ਰਹੇ ਹਾਂ, ਇਹ ਗੱਲ ਬਿਲਕੁਲ ਝੂਠ ਹੈ। ਇਹਦੀ ਪੋਲ ਡੀਜੀਪੀ ਸਾਹਿਬ ਨੇ ਖੁਦ ਵੀ ਖੋਲੀ ਹੈਗੀ ਆ ਕਿ ਭਾਈ ਨਸ਼ਾ ਤਸਕਰਾਂ ਦੇ ਨਹੀਂ ਘਰ ਅਸੀਂ ਢਾਹ ਰਹੇ, ਅਸੀਂ ਤਾਂ ਘਰ ਉਹਨਾਂ ਦੇ ਢਾਹ ਰਹੇ ਹਾਂ ਜਿਨ੍ਹਾਂ ਦੇ ਘਰ ਨਜਾਇਜ਼ ਕਬਜ਼ਿਆਂ ਤਹਿਤ ਬਣੇ ਹੋਏ ਸੀ, ਸ਼ਾਮਲਾਟ ਜ਼ਮੀਨਾਂ ਦੇ ਉੱਪਰ, ਹੋਰ ਜ਼ਮੀਨਾਂ ਦੇ ਉੱਪਰ। ਉਹ ਤਾਂ ਡੀਜੀਪੀ ਸਾਹਿਬ ਇਹਨਾਂ ਦੀ ਪੋਲ ਖੋਲ ਚੁੱਕੇ ਆ, ਉਹਦੇ ਤੇ ਮੈਨੂੰ ਕਹਿਣ ਦੀ ਕੁਝ ਲੋੜ ਨਹੀਂ। ਹਾਲਾਂਕਿ ਸਭ ਤੋਂ ਪਹਿਲਾਂ ਖੁਲਾਸਾ ਇਹਦੇ ਤੇ ਆਪਾਂ ਹੀ ਕੀਤਾ, ਪਰ ਮੋਹਰ ਆਪਣੇ ਖੁਲਾਸੇ ਤੇ ਡੀਜੀਪੀ ਸਾਹਿਬ ਨੇ ਲਾਤੀ। ਬਹੁਤ ਅਹਿਮ ਅਫਸਰ ਜਿਹੜੇ ਆ ਇਹ ਗੱਲਾਂ ਦੱਸਦੇ ਆ ਕਿ ਪ੍ਰੈਸ਼ਰ ਪਾਇਆ ਜਾ ਰਿਹਾ ਵੀ ਹਰ ਤਰੀਕੇ ਦੇ ਨਾਲ ਇੱਕ ਦਿਨ ਦੇ ਵਿੱਚ ਇੰਨੇ ਪਰਚੇ ਦੇਣੇ ਆ ਤੁਸੀਂ, ਇੰਨੇ ਮਹੀਨੇ ਦੇ ਵਿੱਚ ਇੰਨਾ ਪਰਚਾ ਜਿਹੜਾ ਤੁਸੀਂ ਦਿਖਾਉਣਾ ਹੈ ਕਿ ਭਾਈ ਇੰਨੇ ਨਸ਼ੇ ਦੇ ਪਰਚੇ ਦਿੱਤੇ ਆ। ਸਿਰਫ ਗਿਣਤੀ ਵਧਾਉਣ ਦੀ ਖਾਤਰ ਜਿਨ੍ਹਾਂ ਤੇ ਪੁਰਾਣੇ ਵੀ ਪਰਚੇ ਹੋਏ ਆ ਉਹਨਾਂ ਨੂੰ ਫੜ ਫੁੜ ਕੇ ਇੱਧਰੋਂ ਕੋਈ ਹਿਸਾਬ ਕਿਤਾਬ ਕਰਕੇ ਝੂਠੇ ਵੀ ਪਰਚੇ ਜਿਹੜੇ ਇੱਥੇ ਹੋ ਰਹੇ ਹੈਗੇ ਆ।
ਕਈ ਪਿੰਡਾਂ ਦੇ ਨਾਮ ਲੈਤੇ ਨੇ ਵੀ ਇਹ ਜਿਹੜੇ ਪਿੰਡ ਨੇ 99% ਨਸ਼ਾ ਮੁਕਤ ਹੋ ਗਏ ਨੇ, ਖੁਦ ਪਿੰਡ ਵਾਲਿਆਂ ਨੇ ਦੱਸਿਆ ਹੈਗਾ, ਸਰਕਾਰ ਨਹੀਂ ਦੱਸ ਰਹੀ, ਇਹ ਪਿੰਡ ਵਾਲੇ ਦੱਸਦੇ ਨੇ ਵੀ ਸਾਡੇ 99% ਜਿਹੜੇ ਪਿੰਡ ਨੇ ਨਸ਼ਾ ਮੁਕਤ ਹੋ ਗਏ, ਸਿਰਫ 20 ਰਹਿ ਗਿਆ। ਕਹਿੰਦੇ ਉਹ ਅਸੀਂ 20 ਵੀ ਆਉਣ ਵਾਲੇ ਦਿਨਾਂ 'ਚ ਖਤਮ ਕਰ ਦਾਂਗੇ। ਇਸ ਦਾਅਵੇ ਦੇ ਵਿੱਚ ਕਿੰਨੀ ਸੱਚਾਈ ਜਾਪਦੀ?
ਜਿਹੜੇ ਬੰਦੇ ਕਹਿ ਰਹੇ ਆ ਉਹ ਦੱਸ ਸਕਦੇ ਆ ਵੀ ਉਹਨਾਂ ਦੇ ਪਿੰਡ ਦੇ ਵਿੱਚ ਕਿੰਨਾ ਕੁ ਨਸ਼ਾ ਹੈਗਾ। ਆਪਣੇ ਆਪਣੇ ਪਿੰਡ ਦੇ ਹਾਲਾਤ ਹਰੇਕ ਨੂੰ ਪਤਾ ਹੈ। ਹਰੇਕ ਬੰਦਾ ਜਾ ਕੇ ਕਿਤੇ ਨਾ ਕਿਤੇ ਕਿਸੇ ਮੂਹਰੇ ਨੰਬਰ ਬਣਾਉਣ ਦੀ ਖਾਤਰ ਕੋਈ ਦਾਅਵਾ ਕਰ ਸਕਦਾ, ਪਰ ਉਹ ਦਾਅਵੇ ਦੀ ਕਈ ਪਿੰਡਾਂ ਵਾਲੇ ਪੋਲ ਵੀ ਖੋਲ ਦਿੰਦੇ ਆ। ਇੱਕ ਕੁੜੀ ਤੋਂ ਇਹਨਾਂ ਨੇ ਝੂਠ ਮਰਵਾ ਲਿਆ ਸੀ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ ਨੌਕਰੀ ਦੇਣ ਲੱਗਿਆਂ ਕਿ ਜੀ ਇਦਾਂ ਸੀ, ਸਾਡੇ ਪਿੰਡ 'ਚ ਤਾਂ ਕੋਈ ਪੜ੍ਹਿਆ ਹੀ ਨਹੀਂ ਸੀ, ਆਏਂ ਨਹੀਂ ਸੀ, ਉਹ ਨਹੀਂ ਸੀ, ਮੈਂ ਪੜ੍ਹ ਲਿਖ ਕੇ ਆਈ ਹਾਂ, ਤੁਹਾਡੀ ਸਰਕਾਰ ਦੇ ਪ੍ਰਭਾਵਿਤ ਹੋ ਕੇ ਆਏ ਜੋ ਮੈਂ ਤਾਂ ਬਾਹਰ ਜਾਣਾ ਸੀ। ਉਹ ਸ਼ਾਮ ਨੂੰ ਸਾਰੇ ਪਿੰਡ ਵਾਲਿਆਂ ਨੇ ਉਹ ਕੁੜੀ ਦੀ ਪੋਲ ਖੋਲ ਕੇ ਰੱਖਤੀ, ਕਹਿੰਦੇ ਜੀ ਝੂਠ ਮਾਰਿਆ ਗਿਆ। ਬਾਅਦ 'ਚ ਸਕ੍ਰਿਪਟ ਸੀਗੀ, ਪਤਾ ਲੱਗਿਆ। ਇੱਕ ਆਪਾਂ ਦੇਖਿਆ ਸੀਗਾ ਕਿ ਭਗਵੰਤ ਮਾਨ ਨੂੰ ਉਹ ਕੁਝ ਟੀਚਰ ਜਿਹੜੇ ਆ ਉਹ ਹੱਗ ਕਰਕੇ ਉਹਨਾਂ ਨੂੰ ਰੋ ਰਹੀਆਂ ਸੀ ਕੁੜੀਆਂ, ਤੇ ਉਹ ਪੂਰਾ ਸਕ੍ਰਿਪਟ ਡਰਾਮਾ ਸੀ। ਇਹ ਡਰਾਮੇ ਰਚੇ ਜਾਂਦੇ ਆ, ਇਹ ਕਹਾਏ ਜਾਂਦੇ ਆ ਸ਼ਬਦ। ਅਕਸਰ ਪ੍ਰੋਗਰਾਮਾਂ ਦੇ ਵਿੱਚ ਮੁੱਖ ਮੰਤਰੀਆਂ ਦੇ ਕੀ ਹੁੰਦਾ ਕਿ ਲੋਕਾਂ ਨੂੰ ਮਾਈਕ ਫੜਾ ਦਿੰਦੇ ਆ। ਭਗਵੰਤ ਮਾਨ ਕਹਿੰਦੇ ਕਿ ਐਂ ਕਦੇ ਦੇਖਿਆ ਮੁੱਖ ਮੰਤਰੀ ਤੁਹਾਨੂੰ ਮਾਈਕ ਫੜਾ ਕੇ ਤੁਹਾਡੇ ਸਵਾਲ ਪੁੱਛ ਰਿਹਾ ਹੋਵੇ, ਤੁਸੀਂ ਸਵਾਲ ਕਰੋ ਕਿਸੇ ਮੁੱਖ ਮੰਤਰੀ ਨੂੰ ਜਾਂ ਕੁਝ ਕਦੇ ਦੇਖਿਆ? ਕਹਿੰਦੇ ਆਹ ਦੇਖੋ ਮੈਂ ਕਦੇ ਸਾਰੇ ਉਹਨਾਂ ਨੂੰ ਦੱਸੇ ਹੋਏ ਸਵਾਲ ਨੇ। ਜੇ ਦਮ ਹੈ ਤਾਂ ਸਾਡੇ ਵਰਗੇ ਪੱਤਰਕਾਰਾਂ ਦੇ ਨਾਲ ਬਹੁਤ ਪੰਜ ਸੱਤ ਬੰਦੇ ਇਹੋ ਜਿਹੇ ਹੈਗੇ ਜਾਗਦੀ ਜ਼ਮੀਨ ਬਾਰੇ ਪੱਤਰਕਾਰ, ਉਹਨਾਂ ਦੇ ਨਾਲ ਇੰਟਰਵਿਊ ਕਰਕੇ ਦਿਖਾ ਦੇਣਾ ਭਗਵੰਤ। ਇਹ ਤਾਂ ਝੂਠ ਹੈ, ਸਕ੍ਰਿਪਟ ਹੈ। ਦੱਸਿਆ ਹੁੰਦਾ ਪਹਿਲਾਂ ਕਿ ਤੁਹਾਨੂੰ ਮਾਈਕ ਦੇਵਾਂਗੇ, ਤੁਸੀਂ ਇਸ ਤਰੀਕੇ ਨਾਲ ਮੁੱਖ ਮੰਤਰੀ ਨੂੰ ਸਵਾਲ ਕਰਨਾ, ਇਸ ਤਰੀਕੇ ਨਾਲ ਤਾਰੀਫ ਕਰਨੀ ਹੈ, ਸਾਰਾ ਕੁਝ ਸਕ੍ਰਿਪਟਡ ਹੈ, ਹੋਰ ਇੱਥੇ ਕੁਝ ਨਹੀਂ। ਇੱਕ ਕ੍ਰਾਈਟੀਰੀਆ ਰੱਖ ਦੇਣਾ ਚਾਹੀਦਾ ਕਿ ਸ਼ਰਤ ਇਹ ਵੀ ਰੱਖ ਦੇਣੀ ਚਾਹੀਦੀ ਹੈ ਕਿ ਪੰਜਾਬ ਦੇ ਵਿੱਚ ਚੋਣ ਉਹੀ ਲੜ ਸਕਦਾ ਹੈ ਜਿਹੜਾ ਬੰਦਾ ਨਸ਼ੇ ਤੋਂ ਰਹਿਤ ਹੋਊਗਾ, ਜਿਹੜਾ ਬੰਦਾ ਕੋਈ ਨਸ਼ਾ ਨਹੀਂ ਕਰਦਾ ਹੋਊਗਾ। ਇਹ ਵੀ ਜਦੋਂ ਐਫੀਡੇਵਿਟ ਭਰਦੇ ਆ, ਇਹ ਵੀ ਨਾਲ ਜਿਹੜੀ ਸਰਟੀਫਿਕੇਟ ਲਵਾ ਦੇਣਾ ਚਾਹੀਦਾ ਜਿਹੜਾ ਕਿ ਭਾਈ ਮੈਂ ਕੋਈ ਨਸ਼ਾ ਜਿਹੜਾ ਉਹ ਕਰਦਾ ਨਹੀਂ।
ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਮੁਕਤੀ ਯਾਤਰਾ ਸ਼ੁਰੂ ਕੀਤੀ ਗਈ ਹੈ, ਜਿਸ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਵੱਲੋਂ ਇੱਕ ਵੱਡਾ ਦਾਅਵਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪੁਰਾਣੀਆਂ ਸਰਕਾਰਾਂ ਦੇ ਵਿੱਚ ਮੰਤਰੀਆਂ ਦੀ ਸਿਰਫ ਨਸ਼ੇ ਦੇ ਸੌਦਾਗਰ ਨਾਲ ਸਾਂਠਗਾਂਠ ਨਹੀਂ ਸੀ, ਸਗੋਂ ਖੁਦ ਨਸ਼ਾ ਵੇਚਦੇ ਸੀ। ਤੇ ਉੱਥੇ ਹੀ ਉਹਨਾਂ ਨੇ ਵੱਡਾ ਦਾਅਵਾ ਆਪਣੇ ਮੰਤਰੀਆਂ ਨੂੰ ਲੈ ਕੇ ਕੀਤਾ ਕਿ ਸਾਡੀ ਸਰਕਾਰ ਦੇ ਵਿੱਚ ਕੋਈ ਵੀ ਮੰਤਰੀ ਨਸ਼ਾ ਨਹੀਂ ਕਰਦਾ। ਆਖਰ ਇਹ ਦਾਅਵਾ ਕਿੰਨਾ ਕੁ ਸੱਚਾ ਹੈ, ਕਿੰਨੀ ਸੱਚਾਈ ਇਸ ਦਾਅਵੇ ਦੇ ਵਿੱਚ, ਇਸ ਸੰਬੰਧੀ ਗੱਲਬਾਤ ਕਰਨ ਲਈ ਮੇਰੇ ਨਾਲ ਨੇ ਮੇਰੇ ਸੀਨੀਅਰ ਸਹਿਯੋਗੀ ਸੁਖਵਿੰਦਰ ਸਿੱਧੂ। ਸਿੱਧੂ ਸਾਹਿਬ, ਨਸ਼ਾ ਮੁਕਤੀ ਯਾਤਰਾ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਨਸ਼ਿਆਂ ਨੂੰ ਲੈ ਕੇ ਵੀ ਸਾਡਾ ਕੋਈ ਵੀ ਮੰਤਰੀ ਨਸ਼ਾ ਨਹੀਂ ਕਰਦਾ। ਆਖਰ ਇਸ ਦਾਅਵੇ ਦੇ ਵਿੱਚ ਸੱਚਾਈ ਕਿੰਨੀ ਕੁ ਹੈ?
ਦੇਖੋ, ਹੁਣ ਤਾਂ ਆਪਣੇ ਦੱਸਣ ਦੀ ਕੋਈ ਲੋੜ ਨਹੀਂ, ਹੁਣ ਤਾਂ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਹੀ ਪਤਾ ਹੈ ਕਿ ਅਰਵਿੰਦ ਕੇਜਰੀਵਾਲ ਦੀਆਂ ਗੱਲਾਂ 'ਚ, ਅਰਵਿੰਦ ਕੇਜਰੀਵਾਲ ਦੇ ਦਾਅਵਿਆਂ 'ਚ ਕਿੰਨੀ ਕੁ ਸੱਚਾਈ ਹੁੰਦੀ ਹੈ। ਇਹ ਮੈਂ ਇਸ ਕਰਕੇ ਇਹ ਗੱਲ ਕਹਿ ਰਿਹਾ ਕਿ ਆਪਾਂ ਅਰਵਿੰਦ ਕੇਜਰੀਵਾਲ ਨੂੰ ਕਹਿ ਦਿੰਦੇ ਹਾਂ ਕਿ ਭਾਈ ਤੁਹਾਡੇ ਮੰਤਰੀਆਂ ਤੇ ਤਾਂ ਆਪਾਂ ਬਾਅਦ 'ਚ ਗੱਲ ਕਰਦੇ ਹਾਂ, ਪਹਿਲਾਂ ਆਪਾਂ ਗੱਲ ਤੁਹਾਡੇ ਮੁੱਖ ਮੰਤਰੀ ਤੇ ਹੀ ਕਰ ਲੈਂਦੇ ਹਾਂ, ਜਿਹੜੇ ਨਾਲ ਬਿਠਾਏ ਆ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਸਾਹਿਬ ਨੇ। ਇਹ ਗੱਲ ਕਹਿੰਦੇ ਆ ਕਿ ਸਾਡਾ ਬੰਦਾ ਕੋਈ ਨਸ਼ਾ ਨਹੀਂ ਕਰਦਾ। ਮੁੱਖ ਮੰਤਰੀ ਸਾਹਿਬ ਨੂੰ ਪੁੱਛ ਲੈਣ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਬਰਨਾਲੇ ਆਪਣੀ ਮਾਤਾ ਜੀ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਕਿਉਂ ਖਾਧੀ ਸੀ? ਨਾਲੇ ਉਹ ਸਹੁੰ ਰੱਖੀ ਹੋਈ ਹੈ ਜਾਂ ਤੋੜ ਦਿੱਤੀ ਹੈ? ਇਹ ਦੱਸ ਦੇਣਾ ਚਾਹੀਦਾ ਅਰਵਿੰਦ ਕੇਜਰੀਵਾਲ ਨੂੰ ਜਾਂ ਪੁੱਛ ਲੈਣਾ ਚਾਹੀਦਾ। ਔਰ ਆਪਾਂ ਕਿੰਨੇ ਵਾਰੀ ਦੇਖਿਆ ਕਿ ਹੁਣ ਮੁੱਖ ਮੰਤਰੀ ਹੁੰਦਿਆਂ ਭਗਵੰਤ ਮਾਨ ਜੀ ਜਿਹੜੇ ਬਾਹਰ ਜਦੋਂ ਗਏ ਸੀ, ਉੱਥੋਂ ਇੱਕ ਖਬਰ ਕਿੱਡੀ ਵੱਡੀ ਬ੍ਰੇਕ ਹੋਈ ਸੀਗੀ ਕਿ ਉੱਥੋਂ ਉਹਨਾਂ ਨੂੰ ਪਲੇਨ ਦੇ ਵਿੱਚ, ਉਹਨਾਂ ਨੇ ਜਹਾਜ਼ ਦੇ ਵਿੱਚ ਨਹੀਂ ਚੜ੍ਹਨ ਦਿੱਤਾ, ਕਿਉਂਕਿ ਉਹਨਾਂ ਨੇ ਕਹਿੰਦੇ ਆ ਕਿ ਦਾਰੂ ਪੀਤੀ ਹੋਈ ਸੀ। ਕਿ ਦਾਰੂ ਨੂੰ ਅਰਵਿੰਦ ਕੇਜਰੀਵਾਲ ਨਸ਼ਾ ਨਹੀਂ ਮੰਨਦੇ? ਇਹ ਵੀ ਗੱਲ ਦੱਸਣੀ ਚਾਹੀਦੀ ਹੈ ਅਰਵਿੰਦ ਕੇਜਰੀਵਾਲ ਹੋਰਾਂ ਨੂੰ। ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਜਿਹੜੇ ਕਹਿੰਦੇ ਆ ਕਿ ਦੂਜੀਆਂ ਸਰਕਾਰਾਂ ਵਾਲੇ ਬੰਦੇ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਸੀ, ਅਰਵਿੰਦ ਕੇਜਰੀਵਾਲ ਜੀ ਜੇਲ੍ਹ ਕਾਹਦੇ 'ਚ ਲਾ ਕੇ ਆਏ ਆ ਇੰਨਾ ਟਾਈਮ? ਸਤਿੰਦਰ ਜੈਨ ਕਾਹ 'ਚ ਜਾ ਕੇ ਆਇਆ, ਮਨੀਸ਼ ਸਿਸੋਦੀਆ ਕਾਹ 'ਚ ਜਾ ਕੇ ਆਏ ਆ? ਸ਼ਰਾਬ ਦੇ ਕਾਰੋਬਾਰ ਦੇ ਕਰਕੇ ਬਾਹਰ ਜੇਲ੍ਹ 'ਚ ਜਾ ਕੇ ਆਏ ਆ ਨਾ। ਤੇ ਫਿਰ ਦੱਸ ਦੇਣ ਕਿ ਸ਼ਰਾਬ ਨੂੰ ਨਸ਼ਾ ਨਹੀਂ ਮੰਨਦੇ। ਔਰ ਦੂਜੇ ਪਾਸੇ ਹੁਣ ਆਪਾਂ ਗੱਲ ਜਿਹੜੀ ਆ ਉਹ ਮੰਤਰੀਆਂ ਤੇ ਆ ਜਾਈਏ। ਜਿਹੜੇ ਇਹਨਾਂ ਦੇ ਮੰਤਰੀ ਲਾਲਜੀਤ ਭੁੱਲਰ ਜੀ ਨੇ, ਜਦੋਂ ਉਹ ਚੋਣ ਲੜ ਰਹੇ ਸੀ ਜਾਂ ਉੱਦਾਂ ਵੀ ਆਪਾਂ ਦੇਖਿਆ, ਜਿਹੜੇ ਇਹਨਾਂ ਦੇ ਮੰਤਰੀ ਲਾਲਜੀਤ ਭੁੱਲਰ ਨੇ, ਉਹਨਾਂ ਦੇ ਉੱਪਰ ਬਹੁਤ ਵੱਡੇ ਵੱਡੇ ਇਲਜ਼ਾਮ ਲੱਗੇ ਆ। ਕਾਂਗਰਸ ਦੇ ਇੱਕ ਲੀਡਰ ਨੇ ਤਾਂ ਉਹਨੂੰ ਚੈਲੰਜ ਤੱਕ ਕਰ ਦਿੱਤਾ ਕਿ ਲਾਲਜੀਤ ਭੁੱਲਰ ਜੀ, ਤੁਹਾਡਾ ਵੀ ਡੋਪ ਟੈਸਟ ਹੋਣਾ ਚਾਹੀਦਾ ਤੇ ਮੇਰਾ ਵੀ ਡੋਪ ਟੈਸਟ ਹੋਣਾ ਚਾਹੀਦਾ, ਆਜੋ ਆਪਾਂ ਦੇਖ ਲੈਂਦੇ ਹਾਂ, ਡੋਪ ਟੈਸਟ ਕਰਵਾ ਲੈਂਦੇ ਹਾਂ। ਔਰ ਲਾਲਜੀਤ ਭੁੱਲਰ ਤੇ ਨਸ਼ੇ ਦੇ ਇਲਜ਼ਾਮ ਲੱਗਦੇ ਆ, ਔਰ ਉਹ ਵੀ ਬਹੁਤ ਅਹਿਮ ਨਸ਼ੇ ਦੇ ਜਿਹੜੇ ਇਲਜ਼ਾਮ ਲੱਗਦੇ ਆ। ਫਿਰ ਲਾਲਜੀਤ ਭੁੱਲਰ ਨੇ ਹੁਣ ਤੱਕ ਡੋਪ ਟੈਸਟ ਕਿਉਂ ਨਹੀਂ ਕਰਾਇਆ? ਉਹਨਾਂ ਦਾ ਕਰਾ ਲਿਆ ਅਰਵਿੰਦ ਕੇਜਰੀਵਾਲ ਸਾਹਿਬ ਨੇ ਡੋਪ ਟੈਸਟ? ਔਰ ਇਹਨਾਂ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ Aam Aadmi Party ਪੰਜਾਬ ਦੇ ਸ਼ੈਰੀ ਕਲਸੀ, ਉਹਨਾਂ ਦੇ ਉੱਪਰ ਬਹੁਤ ਵੱਡੇ ਵੱਡੇ ਇਲਜ਼ਾਮ ਲੱਗਦੇ ਆ। ਅਸੀਂ ਨਹੀਂ ਕਹਿੰਦੇ ਕਿ ਉਹ ਕਰਦੇ ਆ ਕਿ ਨਹੀਂ ਕਰਦੇ, ਡੋਪ ਟੈਸਟ ਦਾ ਚੈਲੰਜ ਤਾਂ ਉਹਨਾਂ ਨੂੰ ਵੀ ਕਹਿੰਦੇ ਹੋਇਆ ਹੋਇਆ। ਹੁਣ ਪਤਾ ਨਹੀਂ ਸ਼ੈਰੀ ਕਲਸੀ ਕਰਾਉਣਗੇ ਕਿ ਨਹੀਂ ਕਰਾਉਣਗੇ, ਪਤਾ ਨਹੀਂ। ਇਹ ਗੱਲਾਂ, ਇਹ ਤਾਂ ਹੁਣ ਜਿਹੜੇ ਇੱਕਾ ਦੁੱਕਾ ਜਿਹੜੇ ਨਾਮ ਮੇਰੇ ਇਸ ਵਕਤ ਦਿਮਾਗ ਦੇ ਵਿੱਚ ਸੀ ਉਹ ਮੈਂ ਦੱਸੇ ਆ। ਹੁਣ ਬਹੁਤ ਸਾਰੇ ਇਹੋ ਜਿਹੇ ਐਮਐਲਏ ਨੂੰ ਮੈਂ ਪਰਸਨਲ ਜਾਣਦਾ, ਹਾਲਾਂਕਿ ਇਹ ਜੋ ਬੜੀਆਂ ਪਰਸਨਲ ਚੀਜ਼ਾਂ ਨੇ, ਆਪਾਂ ਨੂੰ ਇਹਨਾਂ ਚੀਜ਼ਾਂ ਤੇ ਚਲੋ ਗੱਲ ਕਰਨੀ ਨਹੀਂ ਚਾਹੀਦੀ, ਪਰ ਮੈਂ ਬਹੁਤ ਵਾਰੀ ਇਹੀ ਗੱਲ ਕੀਤੀ ਹੈ, ਜਦੋਂ ਵਿਧਾਨ ਸਭਾ ਦੇ ਵਿੱਚ ਵੀ ਇਹੀ ਗੱਲ ਉੱਠੀ ਸੀ, ਜਦੋਂ ਨਸ਼ੇ ਦੇ ਖਾਤਮੇ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਨੇ ਇਹ ਮੰਗ ਕੀਤੀ ਸੀਗੀ ਕਿ ਭਾਈ ਸਭ ਤੋਂ ਪਹਿਲਾਂ ਡੋਪ ਟੈਸਟ ਜਿਹੜੇ ਵਿਧਾਨ ਸਭਾ ਦੇ ਅੰਦਰ ਗਏ, ਜਿਨ੍ਹਾਂ ਨੇ ਨਸ਼ਿਆਂ ਦੇ ਉੱਪਰ ਕਾਰਵਾਈ ਕਰਨੀ ਹੈ, ਜਿਨ੍ਹਾਂ ਨੇ ਨਸ਼ਿਆਂ ਦੇ ਉੱਪਰ ਕਾਨੂੰਨ ਬਣਾਉਣੇ ਆ ਜਾਂ ਉਹਨਾਂ ਤਸਕਰਾਂ ਦੇ ਉੱਪਰ ਕਾਰਵਾਈ ਕਰਾਉਣੀ ਆ, ਜਿਹੜੇ ਉਹ ਲੀਡਰ ਨੇ ਉਹ ਕਿੰਨਾ ਕੁ ਨਸ਼ਾ ਰਹਿਤ ਨੇ, ਸਭ ਤੋਂ ਪਹਿਲਾਂ ਜਾਣਕਾਰੀ ਉਹਨਾਂ ਬਾਰੇ ਹੋਣੀ ਚਾਹੀਦੀ ਹੈ ਸਾਰਿਆਂ ਦਾ, ਉਹਨਾਂ ਦਾ ਡੋਪ ਟੈਸਟ ਜਿਹੜਾ ਹੋਣਾ ਚਾਹੀਦਾ। ਔਰ ਹਾਲੇ ਤੱਕ ਕੋਈ ਇਹੋ ਜਿਹੀ ਜਿਹੜੀ ਗੱਲ ਸਾਹਮਣੇ ਨਹੀਂ ਆਈ। ਮੈਨੂੰ ਲੱਗਦਾ ਹੈ ਕਿ ਇੱਕ ਕ੍ਰਾਈਟੀਰੀਆ ਰੱਖ ਦੇਣਾ ਚਾਹੀਦਾ, ਕਿ ਸ਼ਰਤ ਇਹ ਵੀ ਰੱਖ ਦੇਣੀ ਚਾਹੀਦੀ ਹੈ ਕਿ ਪੰਜਾਬ ਦੇ ਵਿੱਚ ਚੋਣ ਉਹੀ ਲੜ ਸਕਦਾ ਜਿਹੜਾ ਬੰਦਾ ਨਸ਼ੇ ਤੋਂ ਰਹਿਤ ਹੋਊਗਾ, ਜਿਹੜਾ ਬੰਦਾ ਕੋਈ ਨਸ਼ਾ ਨਹੀਂ ਕਰਦਾ ਹੋਊਗਾ। ਇਹ ਵੀ ਜਦੋਂ ਐਫੀਡੇਵਿਟ ਭਰਦੇ ਆ, ਇਹ ਵੀ ਨਾਲ ਜਿਹੜੀ ਆ ਸਰਟੀਫਿਕੇਟ ਲਵਾ ਦੇਣਾ ਚਾਹੀਦਾ, ਜਿਹੜਾ ਕਿ ਭਾਈ ਮੈਂ ਕੋਈ ਨਸ਼ਾ ਜਿਹੜਾ ਉਹ ਕਰਦਾ ਨਹੀਂ। ਇਹ ਗੱਲਾਂ ਕਰਵਾ ਲੈਣੀਆਂ ਚਾਹੀਦੀਆਂ। ਔਰ ਬਹੁਤ ਸਾਰੇ ਇਲਜ਼ਾਮ ਇਹਨਾਂ ਦੇ ਆਪਣੇ ਮੰਤਰੀਆਂ ਦੇ ਉੱਪਰ, ਆਪਣੇ ਐਮਐਲਏਆਂ ਦੇ ਉੱਪਰ, ਆਪਣੇ ਮੁੱਖ ਮੰਤਰੀ ਦੇ ਉੱਪਰ। ਵੀਡੀਓ ਸਾਹਮਣੇ ਆਈਆਂ ਝੂਲਦਿਆਂ ਦੀਆਂ, ਐਂ ਫਿਰਦੇ ਆ ਮੇਲ ਦੇ, ਪਤਾ ਨਹੀਂ ਕੀ ਕੁਝ ਖਾਧਾ ਪੀਤਾ ਹੋਇਆ। ਦੇਖੋ, ਜਿਹਨੇ ਕਰਨਾ ਜੋ ਕਰੀ ਜਾਂਦਾ, ਪਰ ਘੱਟੋ ਘੱਟ ਝੂਠ ਤਾਂ ਨਾ ਵੇਚੋ। ਅਰਵਿੰਦ ਕੇਜਰੀਵਾਲ ਕਹਿੰਦੇ ਜੀ ਪੁਰਾਣੀਆਂ ਸਰਕਾਰਾਂ ਵਾਲੇ ਮੰਤਰੀ ਜਿਹੜੇ ਸੀਗੇ ਉਹ ਖੁਦ ਨਸ਼ਾ ਵੇਚਦੇ ਸੀ। ਅਰਵਿੰਦ ਕੇਜਰੀਵਾਲ ਨੂੰ ਦੱਸਣਾ ਚਾਹੀਦਾ ਹੈ ਕਿ ਕਿੰਨੇ ਮੰਤਰੀ ਤੁਸੀਂ ਹੁਣ ਤੱਕ ਪੁਰਾਣੇ ਜਿਹੜੇ ਫੜ ਕੇ ਨਸ਼ੇ ਵਾਲੇ ਅੰਦਰ ਕਰਤੇ ਤੇ ਤੁਸੀਂ ਮੁਆਫੀਆਂ ਤੱਕ ਮੰਗੀਆਂ ਹੋਈਆਂ ਨੇ। ਬਿਕਰਮ ਸਿੰਘ ਮਜੀਠੀਆ ਦੇ ਉੱਪਰ ਅਰਵਿੰਦ ਕੇਜਰੀਵਾਲ ਨੇ ਜਿਹੜਾ ਉਹ ਮੁਆਫੀ ਮੰਗੀ ਸੀਗੀ 2022 ਦੀਆਂ ਚੋਣਾਂ ਤੋਂ ਪਹਿਲਾਂ, ਬਿਕਰਮ ਸਿੰਘ ਮਜੀਠੀਆ ਦੇ ਉੱਪਰ ਅਰਵਿੰਦ ਕੇਜਰੀਵਾਲ ਨੇ ਬਹੁਤ ਇਲਜ਼ਾਮ ਲਾਏ ਸੀਗੇ ਕਿ ਭਾਈ ਮੈਂ ਇੱਕ ਵਾਰ ਨਹੀਂ ਹਜ਼ਾਰ ਵਾਰ ਕਹੂੰਗਾ ਕਿ ਮਜੀਠੀਆ ਐ ਜੋ ਚਿੱਟੇ ਦਾ ਤਸਕਰ ਫਲਾਨਾ। ਬਾਅਦ ਦੇ ਵਿੱਚ ਮਜੀਠੀਆ ਸਾਹਿਬ ਤੋਂ ਮਾਫੀ ਮੰਗੀ ਹੈ ਤੇ ਫਿਰ ਅੱਜ ਸਟੇਜਾਂ ਤੋਂ ਲੈ ਕੇ ਦਿਖਾਉਣ ਬਿਕਰਮ ਸਿੰਘ ਮਜੀਠੀਆ ਦਾ ਨਾਂ ਲੈ ਕੇ ਦਿਖਾਉਣ, ਨਾਲੇ ਦੱਸ ਦੂ ਅਗਲਾ ਪਤਾ ਇਹਨਾਂ ਨੂੰ, ਉਹ ਪੂਰਾ ਮਗਰ ਪਿਆ ਹੋਇਆ ਇਹਨਾਂ ਦੇ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਕਿਸੇ ਦਾ ਪੱਖ ਨਹੀਂ ਕਰ ਰਹੇ, ਅਸੀਂ ਕਿਸੇ ਦੀ ਗੱਲ ਨਹੀਂ ਕਰ ਰਹੇ, ਪਰ ਜਿਸ ਤਰੀਕੇ ਨਾਲ ਬਿਕਰਮ ਸਿੰਘ ਮਜੀਠੀਆ ਹੋਰੀ ਜਿਹੜੇ ਭਗਵੰਤ ਮਾਨ ਦੇ ਉੱਪਰ, ਅਰਵਿੰਦ ਕੇਜਰੀਵਾਲ ਦੇ ਉੱਪਰ ਲੱਗੇ ਹੋਏ ਆ, ਸਭ ਤੋਂ ਵੱਧ ਜੇਕਰ ਗੱਲ ਕਰ ਲਈਏ ਕਿ ਲੜਾਈ ਲੜ ਰਹੇ ਆ ਆਪੋਜੀਸ਼ਨ ਦੀ, ਤਾਂ ਬਿਕਰਮ ਸਿੰਘ ਮਜੀਠੀਆ ਇਸ ਵਕਤ ਲੜ ਰਹੇ ਹੈਗੇ ਆ। ਔਰ ਜਿਹੜਾ ਬੰਦਾ ਕਾਣਾ ਹੁੰਦਾ, ਜਿਹੜੇ ਬੰਦੇ 'ਚ ਕੋਈ ਖੋਟ ਹੁੰਦੀ ਆ ਨਾ, ਤਾਂ ਉਹ ਇਸ ਤਰੀਕੇ ਨਾਲ ਸਰਕਾਰਾਂ ਦੇ ਨਾਲ ਪੰਗੇ ਨਹੀਂ ਲੈ ਸਕਦਾ। ਉਹ ਕਹਿੰਦੇ ਹੁੰਦੇ ਜਿਨ੍ਹਾਂ ਦੇ ਆਪਦੇ ਘਰ ਸ਼ੀਸ਼ੇ ਦੇ ਹੋਣ ਉਹ ਦੂਜਿਆਂ ਦੇ ਪੱਥਰ ਨਹੀਂ ਮਾਰਦੇ। ਸੋ ਜਿਸ ਤਰੀਕੇ ਨਾਲ ਬਿਕਰਮ ਸਿੰਘ ਮਜੀਠੀਆ ਜਿਹੜੇ ਆ ਉਹ ਸਰਕਾਰ ਦੇ ਖਿਲਾਫ ਲੜਾਈ ਲੜਦੇ ਆ, ਮੈਨੂੰ ਲੱਗਦਾ ਨਹੀਂ ਕਿ ਕੋਈ ਸੱਚਾਈ। ਠੀਕ ਹੈ, ਬਹੁਤ ਸਾਰੇ ਲੋਕ ਰਾਜਨੀਤੀ ਦੇ ਵਿੱਚ ਇਹੋ ਜਿਹੇ ਤੁਹਾਨੂੰ ਮਿਲ ਜਾਂਦੇ ਆ ਜਿਹੜੇ ਚੰਗੇ ਮਾੜੇ ਕੰਮਾਂ ਦੇ ਵਿੱਚ ਹੁੰਦੇ ਆ। ਮੈਂ ਫੇਰ ਕਹਿੰਦਾ, ਮੈਂ ਕਿਸੇ ਨੂੰ ਡਿਫੈਂਡ ਨਹੀਂ ਕਰਦਾ। ਜੇ ਇਹ ਬਿਕਰਮ ਸਿੰਘ ਮਜੀਠੀਆ ਨੂੰ ਗਲਤ ਮੰਨਦੇ ਆ ਤਾਂ ਫਿਰ ਕਰਕੇ ਦਿਖਾ ਦੇਣ ਕਾਰਵਾਈ, ਅਗਲਾ ਤਾਂ ਥਾਪੀਆਂ ਮਾਰਦਾ ਫਿਰਦਾ ਪੱਟਾਂ ਤੇ। ਤੇ ਗੱਲ ਇਹ ਹੈਗੀ ਹੈ ਕਿ ਸਿਰਫ ਔਰ ਸਿਰਫ ਇਹ ਝੂਠ ਬੋਲਣ ਆਉਂਦੇ ਆ, ਝੂਠ ਪਰੋਸਣ ਆਉਂਦੇ ਆ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਨੂੰ ਇਹ ਝੂਠ ਦਿਖਾਉਣ ਆਉਂਦੇ ਆ, ਝੂਠ ਦੀ ਰਾਜਨੀਤੀ ਜਿਹੜੀ ਹੈ ਕੀਤੀ ਹੈ। ਸਿਰਫ ਇਹਨਾਂ ਦੇ ਪੱਲੇ ਕੀ ਹੈ? ਝੂਠ ਹੈ, ਝੂਠ ਹੀ ਝੂਠ ਜਿਹੜਾ ਉਹ ਦਿਖਾਈ ਜਾਂਦੇ ਆ ਲੋਕਾਂ ਨੂੰ, ਤੇ ਇਸ ਕਰਕੇ ਇਹੋ ਜਿਹੀਆਂ ਗੱਲਾਂ ਬਾਤਾਂ ਕਰਕੇ ਤੁਰ ਜਾਂਦੇ ਆ। ਇਹ ਦਾਅਵੇ ਵਾਅਦੇ ਬਹੁਤ ਵੱਡੇ ਕਰਦੇ ਆ।
ਪਰ ਨਾਲ ਦੂਜੇ ਪਾਸੇ ਉਹ ਇਹ ਵੀ ਕਹਿ ਰਹੇ ਨੇ ਆਪਣੇ ਭਾਸ਼ਣਾਂ ਦੇ ਵਿੱਚ, ਇਸ ਜਦੋਂ ਲਹਿਰ ਚੱਲ ਰਹੀ ਹੈ ਹੁਣ ਨਸ਼ੇ ਦੇ ਵਿਰੁੱਧ, ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੱਡੇ ਵੱਡੇ ਸਮਗਲਰ ਅਸੀਂ ਅੰਦਰ ਦੇ ਦਿੱਤੇ ਨੇਗੇ, ਉਹਨਾਂ ਵਿਰੁੱਧ ਕਾਰਵਾਈ ਹੋਈ, ਉਹਨਾਂ ਦੇ ਘਰ ਤੱਕ ਢਾਹ ਦਿੱਤੇ ਗਏ ਨੇ। ਇਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਜਾਪ ਰਹੀ ਹੈ?
ਦੇਖੋ, ਘਰ ਜਿਹੜੇ ਢਾਉਣ ਦੀ ਜਿਹੜੀ ਇਹ ਗੱਲ ਕਹਿ ਰਹੇ ਆ ਨਾ, ਇਹਦੇ ਤੇ ਤਾਂ ਆਪਾਂ ਆਪ ਬਹੁਤ ਵੱਡੇ ਪੱਧਰ ਤੇ ਸਭ ਤੋਂ ਪਹਿਲਾਂ ਖੁਲਾਸਾ ਕੀਤਾ ਸੀ। ਕੇਜਰੀਵਾਲ ਜਿਹੜੇ ਇਹ ਦਾਅਵਾ ਕਰ ਰਹੇ ਆ, ਜਿਹੜੇ ਇਹਨਾਂ ਦੀ ਸਰਕਾਰ ਦਾਅਵਾ ਕਰ ਰਹੀ ਹੈ ਕਿ ਨਸ਼ਾ ਤਸਕਰਾਂ ਦੇ ਅਸੀਂ ਘਰ ਢਾਹ ਰਹੇ ਹਾਂ, ਇਹ ਗੱਲ ਬਿਲਕੁਲ ਝੂਠ ਹੈ। ਇਹਦੀ ਪੋਲ ਡੀਜੀਪੀ ਸਾਹਿਬ ਨੇ ਖੁਦ ਵੀ ਖੋਲ੍ਹੀ ਹੈਗੀ ਹੈ ਕਿ ਭਾਈ ਨਸ਼ਾ ਤਸਕਰਾਂ ਦੇ ਨਹੀਂ ਘਰ ਅਸੀਂ ਢਾਹ ਰਹੇ, ਅਸੀਂ ਤਾਂ ਘਰ ਉਹਨਾਂ ਦੇ ਢਾਹ ਰਹੇ ਹਾਂ ਜਿਨ੍ਹਾਂ ਦੇ ਘਰ ਨਜਾਇਜ਼ ਕਬਜ਼ਿਆਂ ਤਹਿਤ ਬਣੇ ਹੋਏ ਸੀ, ਸ਼ਾਮਲਾਟ ਜ਼ਮੀਨਾਂ ਦੇ ਉੱਪਰ, ਹੋਰ ਜ਼ਮੀਨਾਂ ਦੇ ਉੱਪਰ। ਉਹ ਤਾਂ ਡੀਜੀਪੀ ਸਾਹਿਬ ਇਹਨਾਂ ਦੀ ਪੋਲ ਖੋਲ੍ਹ ਚੁੱਕੇ ਆ, ਉਹਦੇ ਤੇ ਮੈਨੂੰ ਕਹਿਣ ਦੀ ਕੁਝ ਲੋੜ ਨਹੀਂ। ਹਾਲਾਂਕਿ ਸਭ ਤੋਂ ਪਹਿਲਾਂ ਖੁਲਾਸਾ ਇਹਦੇ ਤੇ ਆਪਾਂ ਹੀ ਕੀਤਾ ਸੀ, ਪਰ ਮੋਹਰ ਆਪਣੇ ਖੁਲਾਸੇ ਤੇ ਡੀਜੀਪੀ ਸਾਹਿਬ ਨੇ ਲਾਤੀ।
ਤਾਂ ਇਹ ਸਿਰਫ ਗੱਲਾਂ ਨੇ, ਇਵੈਂਟ ਕ੍ਰੀਏਟ ਕਰਨਾ ਇਹਨਾਂ ਨੂੰ ਚੰਗੀ ਤਰ੍ਹਾਂ ਆਉਂਦਾ ਹੈ। ਮੀਡੀਆ ਦੇ ਦਮ ਤੇ ਉੱਪਰ, PR ਦੇ ਦਮ ਦੇ ਉੱਪਰ ਪੈਸਾ ਖਰਚ ਕੇ ਇਹਨਾਂ ਨੂੰ ਇਵੈਂਟ ਕ੍ਰੀਏਟ ਕਰਨੇ ਆਉਂਦੇ ਆ। ਅਦਰਵਾਈਜ਼ ਇਹਨਾਂ ਦੇ ਹੈ ਕੁਛ ਨਹੀਂ, ਰਾਜਨੀਤੀ ਝੂਠ ਦੀ ਹੈ ਇਹਨਾਂ ਕੋਲੇ। ਇਹ ਸਿਰਫ ਔਰ ਸਿਰਫ ਝੂਠੀਆਂ ਗੱਲਾਂ ਨੇ, ਕੋਈ ਇਹੋ ਜਿਹੀ ਗੱਲ ਨਹੀਂ। ਠੀਕ ਹੈ, ਜਦੋਂ ਤੁਸੀਂ ਕੰਮ ਗਰਾਊਂਡ ਤੇ ਤੁਹਾਨੂੰ ਦਿਖਦਾ ਨਾ ਲਖਵਿੰਦਰ ਜੀ, ਤਾਂ ਉਦੋਂ ਤੁਹਾਨੂੰ ਐਡਾਂ ਕਰਨ ਦੀ ਲੋੜ ਨਹੀਂ ਪੈਂਦੀ ਕਿ ਅਸੀਂ ਇੰਨੇ ਫੜ ਲਏ ਜੀ, ਓਨੇ ਫੜ ਲਏ। ਜੇ ਅੱਜ ਹਜ਼ਾਰਾਂ ਬੰਦੇ ਫੜ ਲਏ ਆ, ਜੇ ਅੱਜ ਯੁੱਧ ਨਸ਼ਿਆਂ ਵਿਰੁੱਧ ਹੋ ਗਿਆ, ਤਾਂ ਫਿਰ ਅੱਜ ਤੋਂ ਜਦੋਂ ਸਰਕਾਰ ਬਣੀ ਆ ਉਦੋਂ ਥੋੜ੍ਹੇ ਟਾਈਮ ਬਾਅਦ 'ਚ ਹੀ ਕਰਪਸ਼ਨ ਫ੍ਰੀ ਪੰਜਾਬ ਤੇ ਡਰੱਗ ਫ੍ਰੀ ਪੰਜਾਬ ਕਾਹਦੇ ਲਈ ਕਰਤਾ ਸੀ? ਤੇ ਹੁਣ ਉਹ ਕਹਿੰਦੇ ਇਹਨਾਂ ਦਾ ਮੰਤਰੀ ਇੱਕ ਇਹ ਗੱਲ ਕਹੀ ਜਾਂਦਾ, ਕਹਿੰਦਾ ਜੀ ਇਹ ਗੱਲ ਅਸੀਂ ਝੂਠ ਕਰਤੀ ਆ ਵੀ ਸਰਕਾਰਾਂ ਹੀ ਵਿਕਾਉਂਦੀਆਂ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਕਹਿੰਦੇ ਇਹ ਵਾਕ ਬੈਂਸ ਮੰਤਰੀ ਕਹਿੰਦੇ ਕਿ ਅਸੀਂ ਝੂਠਾ ਕਰਤਾ ਸੀ, ਕਾਰਵਾਈਆਂ ਕਰਕੇ ਪੰਜਾਬ ਚੋਂ ਨਸ਼ਾ ਹੀ ਖਤਮ ਕਰਤਾ। ਕਮਾਲ ਹੈ, 31 ਮਈ ਤੋਂ ਪਹਿਲਾਂ ਹੀ, ਹਾਲੇ ਤਾਂ ਇਹਨਾਂ ਨੇ ਅਲਟੀਮੇਟਮ 31 ਮਈ ਦਾ ਦਿੱਤਾ ਸੀ, ਇਹਨਾਂ ਨੇ 31 ਮਈ ਤੋਂ ਪਹਿਲਾਂ ਖਤਮ ਕਰ ਦਿੱਤਾ ਔਰ 31 ਮਈ ਲੰਘ ਵੀ ਜਾਣੀ ਹੈ ਤੇ ਨਸ਼ਾ ਖਤਮ ਨਹੀਂ ਹੋਣਾ ਇਹਨਾਂ ਤੋਂ। ਇਹ ਸਿਰਫ ਖਾਨਾ ਪੂਰਤੀ ਹੈ। ਮੈਂ ਕੁਝ ਅਹਿਮ ਅਫਸਰਾਂ ਨੂੰ ਜਾਣਦਾ ਔਰ ਜਿਹੜੇ ਦੱਸਦੇ ਆ, ਮੈਂ ਨਾਂ ਨਹੀਂ ਇੱਥੇ ਲੈਣਾ ਚਾਹੁੰਦਾ ਕਿਸੇ ਦਾ, ਬਹੁਤ ਅਹਿਮ ਅਫਸਰ ਜਿਹੜੇ ਆ ਇਹ ਗੱਲਾਂ ਦੱਸਦੇ ਆ ਕਿ ਪ੍ਰੈਸ਼ਰ ਪਾਇਆ ਜਾ ਰਿਹਾ ਵੀ ਹਰ ਤਰੀਕੇ ਦੇ ਨਾਲ ਇੱਕ ਦਿਨ ਦੇ ਵਿੱਚ ਇੰਨੇ ਪਰਚੇ ਦੇਣੇ ਆ ਤੁਸੀਂ, ਇੰਨੇ ਮਹੀਨੇ ਦੇ ਵਿੱਚ ਇੰਨਾ ਪਰਚਾ ਜਿਹੜਾ ਤੁਸੀਂ ਦਿਖਾਉਣਾ ਹੈ ਕਿ ਭਾਈ ਇੰਨੇ ਨਸ਼ੇ ਦੇ ਪਰਚੇ ਦਿੱਤੇ ਆ। ਸਿਰਫ ਗਿਣਤੀ ਵਧਾਉਣ ਦੀ ਖਾਤਰ ਜਿਨ੍ਹਾਂ ਤੇ ਪੁਰਾਣੇ ਵੀ ਪਰਚੇ ਹੋਏ ਆ ਉਹਨਾਂ ਨੂੰ ਫੜ ਫੁੜ ਕੇ ਇੱਧਰੋਂ ਕੋਈ ਹਿਸਾਬ ਕਿਤਾਬ ਕਰਕੇ ਝੂਠੇ ਵੀ ਪਰਚੇ ਜਿਹੜੇ ਇੱਥੇ ਹੋ ਰਹੇ ਹੈਗੇ ਆ, ਔਰ ਸਿਰਫ ਗਿਣਤੀ ਵਧਾਉਣ ਦੇ ਚੱਕਰ 'ਚ ਇਹ ਪਰਚੇ ਵਧਾਈ ਜਾ ਰਹੇ ਆ, ਅਦਰਵਾਈਜ਼ ਹੋਰ ਕੁਝ ਵੀ ਨਹੀਂ ਹੈਗਾ, ਸੱਚਾਈ ਦੇ ਨੇੜੇ ਤੇੜੇ ਵੀ ਗੱਲ ਹੈ ਨਹੀਂ ਜੀ।
ਇੱਕ ਸਿੱਧੂ ਸਾਹਿਬ ਹੋਰ ਬਹੁਤ ਵੱਡਾ ਦਾਅਵਾ ਉਹਨਾਂ ਦੇ ਵੱਲੋਂ ਕੀਤਾ ਗਿਆ, ਕਿਉਂਕਿ ਸਿਰਫ 2 ਦਿਨ ਪਹਿਲਾਂ ਇਹ ਜਿਹੜੀ ਨਸ਼ਾ ਮੁਕਤੀ ਯਾਤਰਾ ਸ਼ੁਰੂ ਹੋਈ ਹੈ, ਉਹਨਾਂ ਨੇ ਕਈ ਪਿੰਡਾਂ ਦੇ ਨਾਮ ਲੈਤੇ ਨੇ ਵੀ ਇਹ ਜਿਹੜੇ ਪਿੰਡ ਨੇ 99% ਨਸ਼ਾ ਮੁਕਤ ਹੋ ਗਏ ਨੇ। ਖੁਦ ਪਿੰਡ ਵਾਲਿਆਂ ਨੇ ਦੱਸਿਆਗਾ, ਸਰਕਾਰ ਨਹੀਂ ਦੱਸ ਰਹੀ, ਇਹ ਪਿੰਡ ਵਾਲੇ ਦੱਸਦੇ ਨੇ ਵੀ ਸਾਡੇ 99% ਜਿਹੜੇ ਪਿੰਡ ਨੇ ਨਸ਼ਾ ਮੁਕਤ ਹੋ ਗਏ, ਸਿਰਫ 20 ਰਹਿ ਗਿਆ। ਕਹਿੰਦੇ ਉਹ ਅਸੀਂ 20 ਵੀ ਆਉਣ ਵਾਲੇ ਦਿਨਾਂ 'ਚ ਖਤਮ ਕਰ ਦਾਂਗੇ। ਇਸ ਦਾਅਵੇ ਦੇ ਵਿੱਚ ਕਿੰਨੀ ਸੱਚਾਈ ਜਾਪਦੀ ਹੈ?
ਦੇਖੋ, ਜਿਹੜੇ ਬੰਦੇ ਕਹਿ ਰਹੇ ਆ ਉਹ ਦੱਸ ਸਕਦੇ ਆ ਵੀ ਉਹਨਾਂ ਦੇ ਪਿੰਡ ਦੇ ਵਿੱਚ ਕਿੰਨਾ ਕੁ ਨਸ਼ਾ ਹੈਗਾ। ਆਪਣੇ ਆਪਣੇ ਪਿੰਡ ਦੇ ਹਾਲਾਤ ਹਰੇਕ ਨੂੰ ਪਤਾ ਹੈ। ਹਰੇਕ ਬੰਦਾ ਜਾ ਕੇ ਕਿਤੇ ਨਾ ਕਿਤੇ ਕਿਸੇ ਮੂਹਰੇ ਨੰਬਰ ਬਣਾਉਣ ਦੀ ਖਾਤਰ ਕੋਈ ਦਾਅਵਾ ਕਰ ਸਕਦਾ, ਪਰ ਉਹ ਦਾਅਵੇ ਦੀ ਕਈ ਪਿੰਡਾਂ ਵਾਲੇ ਪੋਲ ਵੀ ਖੋਲ੍ਹ ਦਿੰਦੇ ਆ। ਇੱਕ ਕੁੜੀ ਤੋਂ ਇਹਨਾਂ ਨੇ ਝੂਠ ਮਰਵਾ ਲਿਆ ਸੀ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ ਨੌਕਰੀ ਦੇਣ ਲੱਗਿਆਂ ਕਿ ਜੀ ਇੱਦਾਂ ਸੀ, ਸਾਡੇ ਪਿੰਡ 'ਚ ਤਾਂ ਕੋਈ ਪੜ੍ਹਿਆ ਹੀ ਨਹੀਂ ਸੀ, ਆਏਂ ਨਹੀਂ ਸੀ, ਵੀ ਉਹ ਨਹੀਂ ਸੀ, ਮੈਂ ਪੜ੍ਹ ਲਿਖ ਕੇ ਆਈ ਹਾਂ, ਤੁਹਾਡੀ ਸਰਕਾਰ ਦੇ ਪ੍ਰਭਾਵਿਤ ਹੋ ਕੇ ਆਏ ਜੋ ਮੈਂ ਤਾਂ ਬਾਹਰ ਜਾਣਾ ਸੀ। ਉਹ ਸ਼ਾਮ ਨੂੰ ਸਾਰੇ ਪਿੰਡ ਵਾਲਿਆਂ ਨੇ ਉਹ ਕੁੜੀ ਦੀ ਪੋਲ ਖੋਲ੍ਹ ਕੇ ਰੱਖਤੀ, ਕਹਿੰਦੇ ਜੀ ਝੂਠ ਮਾਰਿਆ ਗਿਆ। ਬਾਅਦ 'ਚ ਸਕ੍ਰਿਪਟ ਸੀਗੀ, ਪਤਾ ਲੱਗਿਆ। ਇੱਕ ਇਹ ਵੀ ਗੱਲ ਜਿਹੜਾ ਦਾਅਵਾ ਕੀਤਾ ਗਿਆ ਸੀਗਾ, ਇੱਕ ਆਪਾਂ ਦੇਖਿਆ ਸੀਗਾ ਕਿ ਭਗਵੰਤ ਮਾਨ ਨੂੰ ਉਹ ਕੁਝ ਟੀਚਰ ਜਿਹੜੇ ਆ ਉਹ ਹੱਗ ਕਰਕੇ ਉਹਨਾਂ ਨੂੰ ਰੋ ਰਹੀਆਂ ਸੀ ਕੁੜੀਆਂ, ਤੇ ਉਹ ਪੂਰਾ ਸਕ੍ਰਿਪਟ ਡਰਾਮਾ ਸੀ। ਇਹ ਡਰਾਮੇ ਰਚੇ ਜਾਂਦੇ ਆ, ਇਹ ਕਹਾਏ ਜਾਂਦੇ ਆ ਸ਼ਬਦ ਜਿਹੜੇ ਉੱਥੇ ਮਾਈਕ ਫੜਾ ਕੇ ਜਿਹੜੇ ਲੋਕਾਂ ਨੂੰ ਕਹਿੰਦੇ ਆ ਨਾ ਵੀ ਬੋਲੋ ਤੁਸੀਂ, ਵੀ ਅਸੀਂ ਤੁਹਾਡੇ ਨਾਲ ਆ ਜੀ, ਆਏ ਆ ਜੀ, ਫਲਾਨਾ ਜੀ, ਢਮਕਾਨਾ ਜੀ। ਆਪਾਂ ਦੇਖਿਆ ਨਾ ਅਕਸਰ ਅਕਸਰ ਪ੍ਰੋਗਰਾਮਾਂ ਦੇ ਵਿੱਚ ਮੁੱਖ ਮੰਤਰੀਆਂ ਦੇ ਕੀ ਹੁੰਦਾ ਕਿ ਲੋਕਾਂ ਨੂੰ ਮਾਈਕ ਫੜਾ ਦਿੰਦੇ ਆ। ਭਗਵੰਤ ਮਾਨ ਕਹਿੰਦੇ ਕਿ ਐਂ ਕਦੇ ਦੇਖਿਆ ਮੁੱਖ ਮੰਤਰੀ ਤੁਹਾਨੂੰ ਮਾਈਕ ਫੜਾ ਕੇ ਤੁਹਾਡੇ ਸਵਾਲ ਪੁੱਛ ਰਿਹਾ ਹੋਵੇ, ਤੁਸੀਂ ਸਵਾਲ ਕਰੋ ਕਿਸੇ ਮੁੱਖ ਮੰਤਰੀ ਨੂੰ ਜਾਂ ਕੁਝ ਕਦੇ ਦੇਖਿਆ? ਕਹਿੰਦੇ ਆਹ ਦੇਖੋ ਮੈਂ ਕਰ, ਉਹ ਸਾਰੇ ਉਹਨਾਂ ਨੂੰ ਦੱਸੇ ਹੋਏ ਸਵਾਲ ਨੇ। ਜੇ ਦਮ ਹੈ ਤਾਂ ਸਾਡੇ ਵਰਗੇ ਪੱਤਰਕਾਰਾਂ ਦੇ ਨਾਲ, ਬਹੁਤ ਪੰਜ ਸੱਤ ਬੰਦੇ ਇਹੋ ਜਿਹੇ ਹੈਗੇ ਜਾਗਦੀ ਜ਼ਮੀਨ ਬਾਰੇ ਪੱਤਰਕਾਰ, ਉਹਨਾਂ ਦੇ ਨਾਲ ਇੰਟਰਵਿਊ ਕਰਕੇ ਦਿਖਾ ਦੇਣਾ ਭਗਵੰਤ। ਇਹ ਤਾਂ ਝੂਠ ਹੈ, ਸਕ੍ਰਿਪਟ ਹੈ। ਦੱਸਿਆ ਹੁੰਦਾ ਪਹਿਲਾਂ ਕਿ ਤੁਹਾਨੂੰ ਮਾਈਕ ਦਵਾਂਗੇ, ਤੁਸੀਂ ਇਸ ਤਰੀਕੇ ਨਾਲ ਮੁੱਖ ਮੰਤਰੀ ਨੂੰ ਸਵਾਲ ਕਰਨਾ, ਇਸ ਤਰੀਕੇ ਨਾਲ ਤਾਰੀਫ ਕਰਨੀ ਹੈ। ਸਾਰਾ ਕੁਝ ਸਕ੍ਰਿਪਟਡ ਹੈ, ਹੋਰ ਇੱਥੇ ਕੁਝ ਨਹੀਂ ਹੈਗਾ।
ਧੰਨਵਾਦ ਸਿੱਧੂ ਸਾਹਿਬ। ਸੋ ਵੱਡੇ ਦਾਅਵੇ ਵੱਖ-ਵੱਖ ਪੱਧਰ ਦੇ ਉੱਪਰ, ਖਾਸ ਤੌਰ ਤੇ ਨਸ਼ੇ ਨੂੰ ਲੈ ਕੇ ਵੱਡੇ ਦਾਅਵੇ Arvind Kejriwal supremo Aam Aadmi Party ਦੇ ਵੱਲੋਂ ਕੀਤੇ ਗਏ ਨੇ ਨਸ਼ਾ ਮੁਕਤੀ ਯਾਤਰਾ ਦੇ ਵਿੱਚ, ਲੇਕਿਨ ਉਹਨਾਂ ਦੇ ਉੱਪਰ ਵੀ ਕੁਝ ਸਵਾਲੀਆ ਨਿਸ਼ਾਨ ਲੱਗੇ ਨੇ। ਜਿਸ ਤਰੀਕੇ ਨਾਲ ਸਿੱਧੂ ਸਾਹਿਬ ਨੇ ਦੱਸਿਆ, ਕੁਝ ਮੰਤਰੀਆਂ ਦੇ ਨਾਮ ਵੀ ਲਏ ਨੇ ਕਿ ਆਖਰ ਉਹ ਕਿਵੇਂ ਵਿਵਾਦਾਂ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਰਹੇ ਨੇ, ਖਾਸ ਤੌਰ ਤੇ ਨਸ਼ੇ ਨੂੰ ਲੈ ਕੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਸ਼ਾ ਮੁਕਤੀ ਯਾਤਰਾ ਕਿੰਨੀ ਕੁ ਸਕਸੈਸ ਰਹਿਣ ਵਾਲੀ ਹੈ, ਕਿ ਸੱਚਮੁੱਚ ਇਸ ਨਸ਼ਾ ਮੁਕਤੀ ਯਾਤਰਾ ਦੇ ਨਾਲ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜਾਵੇਗਾ ਜਾਂ ਨਹੀਂ, ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਕੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਬਣੇ ਰਹੋ Rozana Lok Naad TV ਦੇ।